پنجابيون جاگو نشہ تیاگو پنجابیوں جاگو نشہ تیاگو پنجابیوں جاگو نشہ تیاگو پنجابیوں جاگو نشہ تیاگو پنجابیوں جاگو نشہ تیاگو कमिश् पुलिस विपार जी का बढ़ा था स्वागत करना हाँ ही एस ए सरदार जसपात सिंह जी का भी स्वागत करता है कि आए हुए बाकी uh, पुलिस के अदारे तो ऑफिसर्स आए हैं पुलिस चौधरी आए हैं और फ्रांस के बहुत शुक्रिया विद्यार्थियों जिंद किता कि एम एस एस जोट हो जाता है कि नॉट की बट यू सो सारी वैल्यू को इम करवाने की कोशिश की है थ्रू कैंप कि तुम्हें सोसायी वास्तव कुछ करना है और ड्रग्स के खिलाफ जो मुहिम छेड़नी पवे इस बढ़ सोसायटी में योगदान की हो सकता है ਕਿ ਕਿਉਂਕਿ ਪੰਜਾਬ ਨੂੰ ਨਸ਼ੇ ਨੇ ਬਹੁਤ ਤੋੜਿਆ ਹੈ ਬਹੁਤ ਖਰਾਬ ਕੀਤਾ ਤਾਂ ਪੰਜਾਬ ਦਾ ਕੰਮ ਹੈ ਔਰ ਸਭ ਤੋਂ ਪਹਿਲਾਂ ਚੱਲਣਾ ਸੀ ਉਹਦੇ ਵੀ 50 ਸਰਕਾਰ ਦੇ ਰਾਤਾ ਸੀ ਕਿ ਪਹਿਲੇ ਵੀ ਕਿ ਇੱਕ ਕਬੱਡੀ ਦਾ ਪ੍ਰੋਗਰਾਮ ਵੀ ਚਲਾਉਣਾ ਸੀ ਜਿਹਦੇ ਵਿੱਚ ਵਿਦਿਆਰਥੀ ਬਣਿਆ ਇੱਕ ਵਿਦਿਆਰਥੀ ਜਿਹੜਾ ਕੁਝ ਵਿਦਿਆਰਥੀਆਂ ਨੂੰ ਗਾਈਡ ਕਰਦਾ ਕਿ ਨਸ਼ਾ ਦੇ ਖਿਲਾਫ ਕਿੱਦਾਂ ਹੋਏ ਚਲਾਉਂਦੀਆਂ ਹੁੰਦੀਆਂ ਹੁੰਦੀਆਂ ਤੇ ਸਾਰੇ ਸਰਕਾਰੀ ਸੰਸਥਾ ਦੇ ਅਧਿਕਾਰੀਆਂ ਦੇ ਵੀ ਕਿ ਉਹਨਾਂ ਨੇ ਆਸਪੋਰ ਨੂੰ ਸਾਰਾ ਜ਼ੋਰ ਕਿ ਉਹ ਕਿਰਿਆ ਸੰਭੇਚੂ ਕਰਦੇ ਪਾਠਿਤ ਕੋਚਾ ਇੱਕ ਵਾਰ ਫਿਰ ਤੁਹਾਨੂੰ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਪੂਰੀ ਵੀਰ ਜੀ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਜਾਗਰੂਕ ਕੀਤਾ ਗਿਆ ਜੀ ਬੱਚਾ ਨੂੰ ਆਗੇ ਤੇ ਮੈਂ ਅਮਰਦੀ ਗੁਪਤਾ ਪ੍ਰਿੰਸੀਪਲ ਨਾ ਡੀਵੀ ਕਾਲਜ ਅੰਮ੍ਰਿਤਸਰ ਔਰ ਸਾਰੇ ਕਾਲਜ ਦੇ ਵੱਲੋਂ ਮੈਂ ਅੱਜ ਦੇ ਦਿਨ ਬੜਾ ਖੁਸ਼ੀ ਜ਼ਾਹਰ ਕਰਦਾ ਵਾਂ ਕਿ ਪੰਜਾਬ ਪੁਲਿਸ ਨਾਲ ਮਿਲ ਕੇ ਸਾਂਝ ਕੇਂਦਰ ਦੇ ਅਧਿਕਾਰੀਆਂ ਨਾਲ ਮਿਲ ਕੇ ਅਸੀਂ ਅੱਜ ਇੱਕ ਮੁਹਿੰਮ ਚਲਾਈ ਹੈ ਜਿਹੜਾ ਕਿ ਬੱਚੇ ਸਾਰੇ ਵਿਦਿਆਰਥੀ ਔਰ ਸਾਂਝ ਕੇ ਅੰਦਰ ਦੇ ਅਧਿਕਾਰੀ ਵੀ ਔਰ ਪੁਲਿਸ ਕਮੇ ਵੀ ਨਾਲ ਮਿਲ ਕੇ ਇੱਕ ਸ਼ਾਇਦ ਦੇ ਵਿੱਚ ਅਸੀਂ ਇੱਕ ਮੋਰਚਾ ਕੱਢ ਰਹੇ ਹਾਂ ਵੀ ਜਿਹੜਾ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਮੋਰਚਾ ਖੋਲ੍ਹਿਆ ਹੈ ਜਿਹੜਾ ਕਿ ਪੰਜਾਬ ਸਰਕਾਰ ਦਾ ਔਰ ਪੁਲਿਸ ਦਾ ਵੀ ਇੱਕ ਮੁੱਖ ਲਕਸ਼ਯ ਹੈ ਕਿ ਪੰਜਾਬ ਨੂੰ ਕਿਸ ਤਰ੍ਹਾਂ ਨਸ਼ਾ ਮੁਕਤ ਕਰਨਾ ਹੈ ਔਰ ਇਹ ਇਹ ਤੋਂ ਕੋਈ ਵੀ ਬੁਰਾਈ ਨਹੀਂ ਹੈ ਕਿ ਜਿਹੜਾ ਜਿਹੜਾ ਵੀ ਯੂਥ ਹੈ ਖਾਸ ਕਾਲਜ ਚ ਜਾਂ ਸਕੂਲ ਚ ਉਹਦਾ ਸਭ ਤੋਂ ਜ਼ਿਆਦਾ ਚਾਂਸ ਹੁੰਦਾ ਹੈ ਕਿ ਉਹ ਨਸ਼ੇਵਲ ਜਾ ਸਕਦਾ ਹੈ ਸੋ ਉਹਨਾਂ ਨੂੰ ਉਸੇ ਵੇਲੇ ਹੀ ਅਵੇਅਰ ਕਰਨਾ ਇੱਕ ਬਹੁਤ ਵੱਡਾ ਕੰਮ ਹੈ ਜਿਹੜਾ ਕਿ ਪੰਜਾਬ ਸਰਕਾਰ ਦੇ ਉਪੰਰ ਨਾਲ ਸਾਡੇ ਕਾਲਜ ਕੀਤਾ ਗਿਆ ਹੈ ਔਰ ਐਨ ਐਸ ਐਸ ਵਿਭਾਗ ਨੇ ਕੀਤਾ ਹੈ ਜਿਹਦੇ ਵਿੱਚ ਪ੍ਰੋਗਰਾਮ ਆਫੀਸਰ ਸਾਡੇ ਹੈਗੇ ਨੇ ਉਹਨਾਂ ਨੇ ਨੂੰ ਮਿਲ ਕੇ ਇੱਕ ਸਫਲ ਪ੍ਰੂਵ ਕਰਨ ਦੀ ਕੋਸ਼ਿਸ਼ ਕੀਤੀ ਹੈ ਪਾਲਸੀ ਅਗੇਂਸ ਡਰਗਸ ਉਹਦੇ ਤਹਿਤ ਅਸੀਂ ਅਵੇਅਰਨੈਸ ਨੂੰ ਵੀ ਉਨਾ ਹੀ ਤਰਜੀਹ ਦਿੰਦੇ ਆ ਜਿੰਨੀ ਕਿ ਇਨਫੋਰਸਮੈਂਟ ਨੂੰ ਦਿੰਦੇ ਆ ਜਿਵੇਂ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੀ ਡਰਗ ਦੀ ਰਿਕਵਰੀ ਸਾਡੀ ਕਮਿਸ਼ਨਰਟ ਪੁਲਿਸ ਵੱਲੋਂ ਕੀਤੀ ਗਈ ਹੈ ਪਿਛਲੇ ਸਾਲਾਂ ਚ ਔਰ ਉਹੀ ਕੈਂਪੇਨ ਅਸੀਂ ਇਸ ਨਵੇਂ ਸਾਲ ਚ ਵੀ ਲੈ ਕੇ ਜਾਵਾਂਗੇ ਪਰ ਕੱਲੀ ਇਨਫੋਰਸਮੈਂਟ ਨਹੀਂ ਨਾਲ ਅਵੇਅਰਨੈਸ ਵੀ ਬੜੀ ਜ਼ਰੂਰੀ ਹੈ ਉਸੇ ਤਹਿਤ ਅਸ ਮੈਂ مشکور ਹਾਂ ਬੜਾ ਡੀਵੀ ਕਾਲਜ ਦੇ ਸਾਰੇ ਪ੍ਰਿੰਸੀਪਲ ਸਾਹਿਬ ਤੇ ਮੈਨੇਜਮੈਂਟ ਦਾ ਕਿ ਜਿਨ੍ਹਾਂ ਨੇ ਛੁੱਟੀਆਂ ਦੇ ਬਾਵਜੂਦ ਵੀ ਇਸ ਜਿਹੜੀ ਪੰਜਾਬ ਪੁਲਿਸ ਦੇ ਨਾਲ ਇੱਕ ਜੁਆਇੰਟ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ ਜਿਦੇ ਨਾਲ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਦੇ ਰਿਆਂ ਕਿ ਅਸੀਂ ਡਰਗ ਫ੍ਰੀ ਸੁਸਾਇਟੀ ਬਣਾਉਣੀ ਹੈ ਔਰ ਮੈਸੇਜ ਲਾਊਡ ਐਂਡ ਕਲੀਅਰ ਹੈ ਕਿ ਜਿਹੜਾ ਬੰਦਾ ਇਹੋ ਜੇ ਲਾਈਨ ਕ੍ਰਾਸ ਕਰੇਗਾ ਉਹਦੇ ਖਿਲਾਫ ਐਕਸ਼ਨ ਵੀ ਹੋਏਗਾ ਪਰ ਜਿਹੜੇ ਬੱਚੇ ਗੁੰਮਰਾਹ ਹੋਏ ਆ ਉਹਨਾਂ ਨੂੰ ਵੀ ਅਸੀਂ ਰਾਹੇ ਪਾਉਣਾ ਹੈ ਸਾਡਾ ਸਾਰਿਆਂ ਦਾ ਫਰਜ਼ ਹੈ ਮੇਨ ਗੱਲ ਇਹਦੇ ਵਿੱਚ ਇਹੀ ਹੈ ਕਿ ਹਰੇਕ ਇਨਸਾਨ ਨੂੰ ਇਹ ਸੋਚਣਾ ਚਾਹੀਦਾ ਕਿ ਬੂੰਦ ਬੂੰਦ ਨਾਲ ਸਾਗਰ ਜਿਵੇਂ ਭਰਦਾ ਹੈ ਜੋ ਵੀ ਉਹਦੀ ਕੌਂਟ੍ਰਿਬਿਊਸ਼ਨ ਹੋ ਆਪਣੀ ਘਰੇ ਇਹ ਨਾ ਸੋਚੇ ਕਿ ਮੇਰੇ ਇੰਨੇ ਨਾ ਕੀ ਹੋਣਾ ਹੈ ਸੋ ਇਹੀ ਮੈਂ ਬੱਚਿਆਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਵੀ ਲੈਵਲ ਦੇ ਉੱਤੇ ਸੋਸਾਇਟੀ ਦੇ ਵਿੱਚ ਅਸੀਂ ਸਰਵ ਕਰ ਰਹੇ ਹਾਂ ਜੋ ਵੀ ਸਾਡਾ ਸਟੇਟਸ ਹੈ ਚਾਹੇ ਉਹ ਹੈੱਡ ਆਫ ਦੀ ਫੈਮਿਲੀ ਹੈ ਚਾਹੇ ਉਹ ਐਜੂਕੇਸ਼ਨਿਸਟ ਹੈ ਚਾਹੇ ਉਹ ਪੁਲਿਸ ਆਫੀਸਰ ਹੈ ਜਾਂ ਸਟੂਡੈਂਟ ਹੈ ਉਹ ਜਿੱਥੇ-ਜਿੱਥੇ ਵਿਚਰਦਾ ਸਮਾਜ ਦੇ ਵਿੱਚ ਉੱਥੇ ਆਪਣਾ ਰੋਲ ਅਦਾ ਕਰੇ ਔਰ ਇਹ ਮੈਸੇਜ ਅਸੀਂ ਦਈਏ ਕਿ ਅਸੀਂ ਆਪਣੇ ਸਮਾਜ ਨੂੰ ਨਸ਼ਾ ਮੁਕਤ ਕਰਨਾ ਹੈ ਉਸੇ ਤਹਿਤ ਇਹ ਲੜੀ ਦੇ ਵਿੱਚ ਪ੍ਰੋਗਰਾਮ ਹੈ ਔਰ ਇਸੇ ਤਰ੍ਹਾਂ ਸਿ ਇਹ ਹੋਰ ਵੀ ਪ੍ਰੋਗਰਾਮ ਕਰਦੇ ਰਵਾਂਗੇ ਮੈਂ ਮੁਬਾਰਕਬਾਦ ਦਿੰਦਾ ਸਾਰੇ ਬੱਚਿਆਂ ਨੂੰ ਸਾਰੀ ਮੈਨੇਜਮੈਂਟ ਤੇ ਪ੍ਰਿੰਸੀਪਲ ਸਾਹਿਬ ਨੂੰ ਕਿ ਉਹਨਾਂ ਨੇ ਇਹ ਬੜੇ ਸ਼ਾਰਟ ਨੋਟਿਸ ਤੇ ਆਰਗੇਨਾਈਜ਼ ਕੀਤਾ ਔਰ ਸਾਡੇ ਸਾਂਝ ਜਿਹੜਾ ਕੇਂਦਰ ਦੇ ਸਾਰੇ ਕਰਮਚਾਰੀ ਔਰ ਲੋਕਲ ਪੁਲਿਸ ਨੇ ਵੀ ਇਹਦੇ ਵਿੱਚ ਕੰਟ੍ਰਿਬਿਊਟ ਕਰਕੇ ਇਹਨੂੰ ਅੱਛਾ ਇੱਕ ਪ੍ਰੋਗਰਾਮ ਬਣਾਇਆ ਇਸੇ ਤਰ੍ਹਾਂ ਦੇ ਜਿਹੜੇ ਛੋਟੇ-ਛੋਟੇ ਪ੍ਰੋਗਰਾਮ ਅਸੀਂ ਕਰਦੇ ਰਵਾਂਗੇ ਕਿਉਂਕਿ ਬਹੁਤ ਵੱਡੇ ਪ੍ਰੋਗਰਾਮ ਦੇ ਵਿੱਚ ਕਈ ਵਾਰੀ ਇੰਟਰੈਕਸ਼ਨ ਘਟ ਜਾਂਦੀ ਹੈ ਤੋ ਇੱਥੇ ਬਿਲੋਂਗਿੰਗਨੈਸ ਦੀ ਜਿਹੜੀ ਇੱਕ ਫੀਲਿੰਗ ਹੈ ਉਹਨੂੰ ਵਧਾਉਣ ਵਾਸਤੇ ਅਸੀਂ ਬਹੁਤ ਵੱਡਾ ਨਹੀਂ ਇਹਨੂੰ ਕੀਤਾ ਔਰ ਸ਼ਾਰਟ ਜਿਹਾ ਕਰਕੇ ਕ੍ਰਿਸਪ ਇਹਦੇ ਨਾਲ ਇੱਕ ਮੈਸੇਜ ਦਿੱਤਾ ਔਰ ਤੁਹਾਡੇ ਰਾਹੀਂ ਵੀ ਮੈਂ ਸਾਰੇ ਸਮਾਜ ਨੂੰ ਸਾਰੇ ਗੁਰੂ ਨਗਰੀ ਦੇ ਵਸਨੀਕਾਂ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੱਥੇ ਵੀ ਤੁਸੀਂ ਵਿਚਰ ਰਹੇ ਹੋ ਕੰਟ੍ਰਿਬਿਊਟ ਜੁੜ ਕਰੋ ਸਰਵਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਾਲਜਾਂ ਦੇ ਵਿੱਚ ਜਾ ਕੇ ਜਾਗਰੂਕ ਕੀਤਾ ਜਾਏਗਾ ਜੀ ਬਿਲਕੁਲ ਜੀ ਬਿਲਕੁਲ ਇਹ ਕੈਂਪੇਨ ਅੱਗੇ ਜਾਰੀ ਰਹੇਗੀ ਹੁਣ ਤੜੇ ਛੁੱਟੀਆਂ ਚੱਲ ਰਹੀਆਂ ਤੇ ਉਸ ਤੋਂ ਬਾਅਦ ਇਹਨੂੰ ਹੋਰ ਪਿਕਅਪ ਕੀਤਾ ਜਾਏਗਾ ਨਸ਼ੇ ਨੂੰ ਜੜੋ ਖਤਮ ਕਰਨ ਵਾਸਤੇ ਕੋਈ ਫਿਊਚਰ ਪਲਾਨ ਹੈ ਦੇਖੋ ਸਾਰਿਆਂ ਨੇ ਰਲ ਕੇ ਇਹਦੇ ਵਿੱਚ ਕਰਨਾ ਹੁੰਦਾ ਐਨਕੋਰਡ ਦੀ ਕਮੇਟੀ ਇੱਕ ਗਵਰਨਮੈਂਟ ਆਫ ਇੰਡੀਆ ਵੱਲੋਂ ਬਣਾਈ ਗਈ ਹੈ ਉਹਦੀ ਮੀਟਿੰਗ ਰੈਗੂਲਰਲੀ ਹੁੰਦੀ ਹੈ ਉਹਦਾ ਮਕਸਦ ਹੀ ਇਹ ਹੈ ਕਿ ਜਿਹੜੇ ਡੀ ਐਡਿਕਸ਼ਨ ਵਾਲੇ ਸਾਡੇ ਡਾਕਟਰ ਸਾਹਿਬਾਨ ਨੇ ਸਿਵਲ ਐਡਮਿਨਿਸਟ੍ਰੇਸ਼ਨ ਹੈ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਐਜੂਕੇਸ਼ਨਿਸਟ ਨੇ ਸਾਰੇ ਇਕੱਠੇ ਬੈਠਦੇ ਨੇ ਤੇ ਉਹਦੀ ਵਿਉਂਤਬੰਦੀ ਕਰਦੇ ਆ ਔਰ ਨਾ ਮੈਸੇਜ ਜਾਂਦਾ ਕਿ ਕਿਸ ਤਰ੍ਹਾਂ ਸੀ ਹਰ ਬੰਦਾ ਆਪਣਾ ਆਪਣਾ ਜਿਹੜਾ ਕੌਂਟ੍ਰਿਬਿਊਟ ਕਰੇ ਤਾਂ ਸੋ ਦੈਟ ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ